ਕੌਡੀ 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 ਕੌਡੀ।
ਲਓ ਰੇਡ ਪੈ ਗਈ ਲੱਖੀ ਬਾਈ, ਚੱਕਿਓ ਮਾਈਕ।
ਕਰਨ ਦਿਆਲਪੁਰੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਕਹਿੰਦੇ 5-5 10-10 ਮੋਟਰਸਾਈਕਲਾਂ ਦੀਆਂ ਕਬੱਡੀਆਂ ਅੱਜ ਹਰਰਾਇਪੁਰ ਦੇ ਵਿੱਚ ਪਈਆਂ, ਪਰ ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਉਹ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਕਬੱਡੀ ਦੇ ਸ਼ੈਣੀ ਜਾਫੀ ਨੇ ਮੇਲਾ ਲੁੱਟ ਲਿਆ। ਸਾਰਾ ਮੇਲਾ ਸੋਨੀ ਲੁੱਟ ਕੇ ਲੈ ਗਿਆ। ਬਿੱਟੂ ਸਿੰਘ।
ਮੈਨੂੰ ਲਾ ਦੇ ਪਾਰ ਵੇ। ਗੱਲ ਖੇਡ ਕਬੱਡੀ ਦੀ ਹੈ। ਅੱਜ ਖੇਡ ਕਬੱਡੀ ਐਨ ਮੇਰੇ ਵੀਰੋ ਪੂਰੇ ਜੋਬਨ ਤੇ ਮੇਲਾ ਚੱਲਦਾ ਹੈ। ਆ ਦੋ ਤੇ ਆ ਟਰਨੈਡੋ ਰੁਪਿੰਦਰ ਸਿੰਘ ਪਾਉਂਦਾ ਰੇਡਾਂ। ਐਨ ਦੁਨੀਆ ਦੇ ਚਿੱਤ ਦਾ ਦਿਲ ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਆ ਸੋਨੀ ਤੇ ਰੁਪਿੰਦਰ, ਸੋਨੀ ਤੇ ਰੁਪਿੰਦਰ, ਸੋਨੀ ਤੇ ਰੁਪਿੰਦਰ, ਸੋਨੀ ਤੇ ਸੋਨੀ ਤੇ ਸੋਨੀ ਹੈ, ਸੋਨੀ ਤੇ
ਆਓ ਸੋਨੀ ਹੈ। ਇਹਨੂੰ ਵੀ ਦਿੰਦਾ 5।
ਆਓ 5000 ਰੁਪਿਆ ਸੋਨੀ ਫੱਕਰ ਝੰਡੇ ਵਾਲੇ ਦਾ ਜੱਫਾ ਕਿੱਦਾਂ ਲੱਗ
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ ਫੜਾਂ ਦਾ ਕਬੱਡੀ ਪਿੰਡ ਮੇਰੇ ਵੀਰੋ 2000 ਦੀ ਕਬੱਡੀ ਹੈ।
ਆਹ ਰੇਡ 2000 ਦੀ।
ਐਨ ਟੱਪਰ ਖਿਡਾਰੀ ਹੈ ਜਿਹੜੇ ਬਠਿੰਡੇ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਬੱਲੇ ਓਏ ਗੱਭਰੂਆ, ਬੱਲੇ ਓਏ ਗੱਭਰੂਆ, ਬੱਲੇ ਓਏ
ਆ
2000
ਗੱਭਰੂਆ।
ਤਾਲੀ ਤੂੜੀ ਪਾਇਆ ਕਰੋ,
2000।
ਇਹ ਹੈ ਕਬੱਡੀ ਦਾ ਪਿੰਦਰਾ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਰਿਹਾ ਹੈ।
ਰੌਲਾ ਰੂਲਾ ਪਾਓ ਯਾਰ।
ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਫੇਰ ਵੱਧ ਗਿਆ। ਪੈਂਦੀਆਂ ਕਬੱਡੀਆਂ, ਲੱਗਦੇ ਜੱਫੇ, ਆਹ ਚਾਰ ਜਾਫੀ ਕਰਨ ਦਿਆਲਪੁਰੇ ਦੀ ਰੇਡ। ਕਬੱਡੀ ਦਾ ਸ਼ੈਣੀ ਜਾਫੀ ਮਲਕੀਤ ਸਿੰਘ ਦਾ ਪੁੱਤਰ ਫੱਕਰ ਝੰਡੇ ਪਿੰਡ ਦਾ ਸੋਨੀ। ਬੱਲੇ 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 ਬੱਲੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਦੁਲਹਨ ਦੀਆਂ ਤਿੰਨ ਕਬੱਡੀਆਂ ਤੇ ਮੋਟਰਸਾਈਕਲ ਲੱਗ ਚੁੱਕਿਆ ਮੇਰੇ ਵੀਰੋ ਲਈ ਵੀ ਸੋਨੀ ਫੱਕਰ ਝੰਡੇ ਵਾਲਿਆ। ਦੁਨੀਆ ਕਹਿੰਦੀ ਵੀ ਸ਼ੈਣੀ ਜਾਫੀ ਆ, ਪਹਿਲੀ ਕਬੱਡੀ ਆ, ਪਹਿਲੀ ਕਬੱਡੀ ਤੇ
ਏ ਆ ਲਓ ਜੀ, ਆਦੇ ਵਧਾਈਆਂ।
ਮੋਟਰਸਾਈਕਲ, ਮੋਟਰਸਾਈਕਲ ਮਲਕੀਤ ਸਿੰਘ ਦਾ ਪੁੱਤਰ ਜਿੱਤ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ।
Audio Jungle.